ਗਿੰਦੇ ਆ ਘਰ ਆ ਯਾਰ, ਇਹਦਾ ਗਲਤ ਆ ਗਿਆ ਲੱਗਦਾ।
ਗਲਤ ਤਾਂ ਨਹੀਂ ਵਿਚੋਲਾ ਸਾਹਿਬ, ਇਹੀ ਆ।
ਹਾਂ ਹਾਂ ਬਾਈ, ਆਹੀ ਘਰ ਹੈ।
ਇਹੀ ਆ ਬਾਈ ਤਾਂ ਕਹਿੰਦਾ ਯਾਰ।
ਕੀ ਯਾਰ, ਇਹਦਾ ਪਿੰਡਾਂ ਚ ਕੀ ਲਿਆ ਤੂੰ ਬਈ ਯਾਰ? ਤੂੰ ਤਾਂ ਕਹਿੰਦਾ ਸੀਗਾ ਰੋਡ ਤੇ ਪੈਲੀ ਲੱਗਦੀ ਇਹਨਾਂ ਦੀ।
ਰੋਡ ਤੇ ਹੀ ਲੱਗਦੀ ਹੈ ਬਾਈ, ਜਾ ਕੇ ਤਾਂ ਦੇਖੋ, ਚੰਗੀ ਜ਼ਮੀਨ ਜਾਇਦਾਦ ਹੈ, ਚੰਗੇ ਸਰਦੇ ਬੰਦੇ ਹੈ।
ਉਹੀ ਤਾਂ ਨਹੀਂ ਰੋਡ ਤੇ ਆਏ ਬੈਠੇ ਬਾਈ ਇਹ?
ਨਹੀਂ ਨਹੀਂ ਬਾਈ, ਨਹੀਂ ਰੋਡ ਤੇ ਆਏ।
ਕਿਰਾਏ ਤੇ ਤਾਂ ਨਹੀਂ ਬੈਠੇ?
ਨਹੀਂ ਨਹੀਂ ਯਾਰ, ਨਹੀਂ ਨਹੀਂ, ਸਹੀ ਹੈ ਜ਼ਮੀਨ ਜਾਇਦਾਦ।
ਵੇਖ ਲਾ, ਮੁੜ ਕੇ ਕਿਤੇ ਹੋਰ ਹੀ ਕੁਛ ਨਾ ਨਿਕਲੇ।
ਬੇਬੀ ਬਚਾ ਕੇ ਆਈ। ਆ ਪਸ਼ੂ ਹੋਏ ਲੈ, ਮੱਝਾਂ ਬੰਨੇ ਬੈਠੇ ਵੀਹ ਪੱਚੀ। ਇਹ ਤਾਂ ਇਹ ਮੁਸ਼ਕ ਨਾਲ ਹੀ ਮਰ ਜੂ ਆਪਣੀ ਕੁੜੀ।
ਮੈਂ ਮੈਂ ਤਾਂ ਨਹੀਂ, ਰਹਿਣ ਦੋ ਯਾਰ, ਆਪਾਂ ਤਾਂ ਨਹੀਂ ਇੱਥੇ ਉਹੀ ਮੈਂ ਰਹਿਣ ਦੋ।
ਕੀ ਯਾਰ ਵਿਚੋਲਿਆ ਤੂੰ ਆ ਯਾਰ ਕੀ ਕਰਿਆ ਤੂੰ?
ਹੈਂ,
ਨਹੀਂ ਨਹੀਂ ਬਾਈ ਯਾਰ, ਚੰਗੀ ਜ਼ਮੀਨ।
ਦਿਨ ਵੀ ਮੇਰੀ ਛੁੱਟੀ ਵੀ ਬਣਾਤੀ ਅੱਜ ਐਤਵਾਰ ਹੈ।
ਨਹੀਂ ਨਹੀਂ ਬਾਈ, ਚੰਗੀ ਜ਼ਮੀਨ ਜਾਇਦਾਦ ਵਾਲੇ ਬੰਦੇ ਆ, ਵਧੀਆ ਸਰਦੇ।
ਬੰਕਰ
ਕੁੜੀ ਪਈ ਆ ਲੈ
ਉਹ ਨਹੀਂ ਨਹੀਂ
ਮਾਰ ਦੋ ਕੁੜੀ।
ਉਧਰ ਵੇਖੇ ਲੈ।
ਯਾਰ, ਚੰਗੇ ਸਰਦੇ, ਚੰਗੇ ਪਸ਼ੂ ਹੈ ਸਰਦਾਰਾਂ ਦੇ ਯਾਰ, ਵੀਹ ਪਸ਼ੂ ਹੈ।
ਆਪਣੇ ਵਾਲੀ ਸੈੱਟ ਲੂਗੀ ਰੂੜੀ? ਮੈਨੂੰ ਤਾਂ ਲੱਗਦਾ ਨਹੀਂ। ਹੁਣ ਤਾਂ ਅਲਰਜੀ ਨਹੀਂ ਪਸ਼ੂਆਂ ਤੋਂ, ਮਿੱਟੀ ਤੋਂ ਵੀ ਅਲਰਜੀ ਹੈ ਨਾ।
ਉਹ ਨਹੀਂ ਸਿੱਟ ਸਕਦੀ।
ਚੱਲ ਚਾਹ ਪਾਣੀ ਤਾਂ ਪੀ ਕੇ।
ਚਾ ਪਾਣੀ ਵੇਖ ਲੈਨੇ ਆ, ਪਰ ਮੈਨੂੰ ਲੱਗਦਾ ਨਹੀਂ ਜਿੰਨੀਆਂ ਗੱਲਾਂ ਕੀਤੀਆਂ ਸੀ ਵਿਚੋਲਿਆ ਤੂੰ।
ਨਹੀਂ ਨਹੀਂ ਯਾਰ, ਸਾਰਾ ਕੁਝ ਸਹੀ ਹੈ, ਤੁਸੀਂ ਆਓ ਤਾਂ ਸਹੀ।
ਮੁੰਡਾ ਪੜ੍ਹਿਆ ਲਿਖਿਆ ਹੋਊਗਾ ਕੋਈ?
ਮੁੰਡਾ ਪੜ੍ਹਿਆ ਲਿਖਿਆ ਬਾਈ, ਕੋਈ ਨਸ਼ਾ ਪੱਤਾ ਨਹੀਂ ਕਰਦਾ।
ਨਸ਼ਾ ਚੱਲ ਦਾਰੂ ਦੂਰੂ ਦਾ ਤਾਂ ਕੀ ਹੈ, ਪੀ ਲਓ।
ਨਹੀਂ, ਦਾਰੂ ਦੂਰੂ ਦਾ ਤਾਂ ਚੱਲ ਕੋਈ ਨਹੀਂ, ਚਿੱਟੇ ਚੁੱਟੇ ਤੋਂ ਬਚਿਆ ਮੁੰਡਾ, ਆਪਣੀ ਗਰੰਟੀ ਹੈ ਮੁੰਡੇ ਦੀ ਫੁੱਲ।
ਇੱਧਰ ਆ ਸੋਰਾ ਆਇਆ ਪਿਆ ਬਈ ਯਾਰ। ਹਾਂ ਬੈਠ ਇੱਧਰ ਬੇਬੀ।
ਕਿਹੜੇ ਪਿੰਡੋਂ ਬਈ?
ਇਹ ਆਪਣੇ ਨੇੜੇ ਤੇ ਸੈਂਤੀ ਇੱਥੇ ਤੋਂ।
ਸਹੀ ਗੱਲ।
ਅੱਛਾ, ਠੀਕ ਹੈ, ਠੀਕ ਹੈ। ਹੋਰ ਭਾਈ, ਸਾਰੇ ਤਕੜੇ ਆ ਉੱਥੋਂ ਦੇ?
ਬਹੁਤ ਵਧੀਆ ਬਾਬਾ ਜੀ, ਤੁਸੀਂ ਦੱਸੋ।
ਵਾਹ ਜੀ ਵਾਹ। ਕਣਕਾਂ ਕੁਣਕਾਂ ਠੀਕ ਖੜੀਆਂ?
ਨਾ ਬਾਬਾ ਜੀ, ਆਪਾਂ ਤਾਂ ਸ਼ਹਿਰ ਹੀ ਰਹਿੰਦੇ ਹਾਂ ਬਹੁਤ ਚਿਰ ਦੇ, ਠੇਕੇ ਤੇ ਹੁੰਦਾ ਵਾਹਣ, ਆਪਾਂ ਮੁਲਾਜ਼ਮ ਆ।
ਅੱਛਾ ਅੱਛਾ ਅੱਛਾ।
ਹੂੰ, ਆਪਣੀ ਹੈਗੀ ਆ ਉਧਰ ਕਲੋਨੀ ਚ ਹੈ ਕੋਠੀ।
ਅੱਛਾ ਅੱਛਾ ਅੱਛਾ, ਵਾਹ।
ਹੁਣ ਤਾਂ ਸੁੱਖ ਨਾ ਹੋ ਗਏ ਪੰਦਰਾਂ ਵੀਹ ਸਾਲ ਹੋ ਗਏ ਗਿਆ ਨੂੰ ਉੱਥੋਂ।
ਅੱਛਾ ਅੱਛਾ, ਲਿਆਓ ਭਾਈ ਪਾਣੀ ਪੂਣੀ।
ਨਹੀਂ, ਪਾਣੀ ਨੂੰ ਤਾਂ ਕੀ ਆ।
ਲਓ ਜੀ ਪਾਣੀ।
ਨਹੀਂ ਬਈ, ਤੂੰ ਬਸ ਬਈ।
ਹਾਏ, ਆ ਕੀ ਆ?
ਇਹ ਕਬਲੇ ਹੁੰਦੇ ਆ, ਆਪਣੇ ਪਿੰਡਾਂ 'ਚ ਇਹੀ ਚੱਲਦੇ ਹੁੰਦੇ ਸੀ ਪਹਿਲਾਂ।
ਮੈਂ ਨਹੀਂ ਪੀਣਾ।
ਮੈਂ ਬਹੁਤ ਦੁੱਧ ਪੀਤਾ ਇਹਦੇ 'ਚ।
ਤੁਸੀਂ
ਚੱਲ ਬਈ ਕੀ ਹੈ, ਕੋਈ ਨਹੀਂ, ਜਿਹੜੀ ਕੰਮ ਵਾਲੀ ਗੱਲ ਕਰ ਬਈ। ਵਿਚੋਲਿਆ, ਮੁੰਡਾ ਸੱਦ ਕਿਹੜਾ ਯਾਰ, ਕੀ ਕੁਛ ਆਉਂਦਾ?
ਮੁੰਡੇ ਨੂੰ ਜ਼ਮੀਨ ਆਉਂਦੀ ਹੈ ਬਾਈ ਪੱਚੀ ਕਿੱਲੇ।
ਅੱਛਾ।
ਤੇ ਚੰਗਾ ਕਾਰੋਬਾਰ ਹੈ, ਕੰਬਾਈਨਾਂ ਰੱਖਦੇ ਹੈ, ਟਰੈਕਟਰ ਟਰੂਕਟਰ ਹੈ ਵਧੀਆ ਚੰਗੇ, ਨਸ਼ੇ ਪੱਤੇ ਤੋਂ ਮੁੰਡਾ ਦੂਰ, ਆਪਣੀ ਫੁੱਲ ਗਰੰਟੀ ਹੈ।
ਹੂੰ। ਕੋਈ ਕਾਰ ਕੂਰ ਦੱਸ ਬਈ, ਕੋਠੀ ਕਾਠੀ ਕਿਤੇ ਪਲਾਟ ਪਲੂਟ ਲਿਆ ਕੋਈ? ਪੈਲੀ ਤੋਂ ਤਾਂ ਅੱਜ ਕੱਲ੍ਹ ਕੀ ਕੀਮਤ ਆ ਮਿੱਟੀ ਦੀ, ਤਾਂ ਫਸਲ ਤਾਂ ਹੁੰਦੀ ਨਹੀਂ।
ਪਲਾਟ ਤਾਂ ਨਹੀਂ, ਮਿੱਟੀ ਮਿੱਟੀ
ਆ ਕੱਲ੍ਹ ਪਰਸੋਂ ਭਜਾਇਆ ਧਰਨੇ ਤੋਂ ਉੱਥੋਂ, ਇਹਦਾ ਧਰਨ ਵਾਲੇ ਰਹਿ ਗਏ ਤਾਂ ਜੱਟ।
ਨਹੀਂ ਨਹੀਂ ਬਾਈ, ਰੋਡ ਤੇ ਜ਼ਮੀਨ ਹੈ, ਦਸ ਕਿੱਲੇ ਮੁੰਡੇ ਦਾ ਰੋਡ ਤੇ ਫਰੰਟ ਲੱਗਦਾ, ਦੋ ਕਰੋੜ ਵਾਲਾ ਵਾਹਣ ਹੈ ਬਾਈ, ਕੋਈ ਮਾੜੀ ਮੋਟੀ ਜ਼ਮੀਨ ਥੋੜੀ ਹੈ।
ਫਰੰਟ ਵਾਲੇ ਬਈ ਲੱਗਦੇ ਤਾਂ ਹੈ ਨਹੀਂ ਯਾਰ।
ਨਹੀਂ ਨਹੀਂ, ਲੱਗਦੇ ਹੈਗੇ ਫਰੰਟ ਵਾਲੇ ਬੰਦੇ, ਚੰਗੀਆਂ ਪਸ਼ੂ ਰੱਖੇ ਆ ਵਧੀਆ।
ਮਾੜੀ ਕਰ ਲਈਏ ਰਾਇ ਯਾਰ ਬਈ। ਆ ਗਿੰਦੇ ਯਾਰ।
ਬੈਠ ਬਾਈ ਮੜਾ ਤੂੰ ਇੱਥੇ
ਕੋਈ ਗੱਲ ਨਹੀਂ ਬਾਈ।
ਆਈ ਕਰ ਲਈ। ਆਓ ਬੇਬੀ,
ਮਾਰ ਦੇ ਆਵਾਜ਼ ਤੈਨੂੰ।
ਇੱਧਰ ਫੁੱਲ ਵਾਰੀ ਆ ਬਈ। ਕੁੱਤਾ ਕੱਤਾ ਤਾਂ ਨਹੀਂ ਰੱਖਿਆ?
ਨਾ ਨਾ, ਜਰਾ ਜਾਵੜਾ ਜਾਵੜਾ।
ਲੱਤਾਂ ਫੜਾ ਦਿਓ ਕਿਤੇ, ਇਹ ਜੇ ਹੁੰਦੇ ਦਸ ਦਸ, ਤੁਸੀਂ ਬੰਨੀ ਬੈਠੇ ਕਤੀੜ।
ਉਹ ਮੈਨੂੰ ਤਾਂ ਯਾਰ ਲੱਗਦਾ ਨਹੀਂ ਚੱਜ ਦਾ, ਕੌਲਿਆਂ 'ਚ ਪਾਣੀ ਫੜਾਈ ਜਾਂਦੇ, ਗਲਾਸ ਤਾਂ ਇਹਨਾਂ ਕੋਲੇ ਹੈ ਨਹੀਂ।
ਮੈਂ ਤਾਂ ਆਪ ਕਹੀ ਨਾ ਜਿਹੜਾ ਇੰਨੇ ਕਿੱਲਿਆਂ ਵਾਲੀ ਗੱਲ ਮੈਨੂੰ ਤਾਂ ਲੱਗਦੀ ਨਹੀਂ, ਪਸ਼ੂ ਵਾਲੇ ਨਾ ਗਣਾਈ ਜਾਂਦੇ ਹੁਣ ਵਿੱਚ।
ਕੀ ਕਰੂਗੀ ਇੱਥੇ ਕੁੜੀ, ਗੋਹਾ ਸੁੱਟਦੀ ਮਰ ਜੂਗੀ।
ਹੋਰ ਪੁੱਛ ਲੈ।
ਹੋਰ
ਮੈਨੂੰ ਤਾਂ ਅੱਜ ਵੀ ਏਵਲ ਪੱਚੀ ਲੈਣੀ ਪਊਗੀ, ਅਲਰਜੀ ਹੋ ਜੂਗੀ।
ਵਿਚੋਲਾ ਪਿੰਡੋਂ ਹੀ ਆ
ਉਹ ਯਾਰ ਕਰੀ ਜਾਂਦੇ ਆ, ਐਂ ਰਿਵਾਜ ਬਣਿਆ ਐ ਪੈਲੀਆਂ ਜਾਂ ਜੱਟਾਂ ਦੇ ਕਰਨ ਦਾ ਕੋਈ ਫਾਇਦਾ ਹੀ ਨਹੀਂ ਜ਼ਮੀਨਾਂ ਵਾਲਿਆਂ ਦਾ, ਕੋਈ ਨੌਕਰੀ ਨਾਕਰੀ
ਬਾਈ। ਮੈਨੂੰ ਤਾਂ ਐਂ ਲੱਗਦਾ ਵਿਚੋਲੇ ਦਾ ਨਾ ਫਾਇਦਾ ਹੋਵੇ ਵਿੱਚੋਂ ਕੁਛ ਹੋਣਾ ਯਾਰ, ਲੱਖ ਦੋ ਲੱਖ ਹੀ ਨਹੀਂ ਲੈਣਾ ਹੋਵੇ, ਮੈਨੂੰ ਤਾਂ ਐਂ ਸ਼ੱਕ ਹੈ ਕੱਲੀ ਕਿਤੇ ਊਂ
ਹੋਰ ਹੈ ਆਈ। ਮੈਨੂੰ ਤਾਂ ਲੱਗਦਾ ਨਹੀਂ ਸਾਰੇ ਨੰਗ ਮਲਾਂਗੇ, ਬੁੜੀ ਬੜੀ ਨਹੀਂ ਕੋਈ
ਮੈਨੂੰ ਤਾਂ ਕੋਈ ਏਡਾ ਘਰ ਵੀ ਨਹੀਂ ਸੋਹਣਾ ਲੱਗਦਾ। ਠੀਕ ਠੀਕ ਆ।
ਘਰ।
ਐਂ ਕਰ,
ਹੁਣ ਤੂੰ ਆਪਣੇ ਵਾਲੀ ਗੱਲ ਕਿੱਥੋਂ ਭਾਲਦੀ ਆਂ? ਆਪਣੇ ਤਾਂ ਹੁਣ ਤਿੰਨ ਸੌ ਗਜ ਚ ਸਿੱਟਿਆ।
ਆਪਣੇ ਤੇ ਇਟਲੀ ਵਾਲਾ ਮਾਰਬਲ ਲੱਗਿਆ, ਇਹ ਕਿੱਥੇ ਉਹ ਗੱਲਾਂ ਨਹੀਂ ਬਣਦੀਆਂ ਇਹਨਾਂ ਤੋਂ।
ਫਿਰ ਹੁਣ ਆਪਣੀ ਕੁੜੀ ਇੱਥੇ ਕਿਵੇਂ ਕੱਟੂਗੀ?
ਇਹ ਤਾਂ ਇੱਥੇ ਮਰ ਜੂ ਕੁੜੀ ਜਿਵੇਂ ਮੈਂ ਤਾਂ ਨਾ ਛੱਡੋ ਭਰਾ ਹੈਂ।
ਰਹਿਣ ਦੋ।
ਚੱਲ ਫਿਰ ਨਿਕਲੋ ਬਚਾ ਬਚਾ ਕੇ, ਟੁੱਟ ਕੇ ਤਾਂ ਆਪਾਂ ਨਾ ਡਿੱਗ ਜਾਏ,
ਪਰ ਐਂ ਆ ਗੱਲ, ਮੇਰੀ ਇੱਕ ਗੱਲ ਸੁਣ ਲਓ, ਉਹਦੀ ਵੀ ਰੱਖਣੀ ਆ ਤੇ ਆਪਾਂ ਤਰੀਕੇ ਨਾਲ ਜਵਾਬ ਲਾਰਾ ਜਿਹਾ ਲੱਗਦਾ ਕੇਰਾਂ ਮੁੰਡਾ ਵੀ ਵੇਖਦੇ ਆ, ਜ਼ਮੀਨ ਦਾ ਤੇ ਵੀ ਵੇਖ ਕੇ ਗੇੜਾ ਤਾਂ ਕੱਢ ਕੇ ਗਏ, ਬਾਅਦ ਚ ਵੇਖਾਂਗੇ।
ਲਾਰਾ ਜਿਹਾ ਲਾ ਜਾਂਦੇ ਹਾਂ। ਮੁੰਡਾ ਤਾਂ ਵੇਖ ਕੇ ਕਿਵੇਂ ਆ। ਹੂੰ
ਕੇਰਾਂ ਆਪਾਂ ਟਾਉਣੀ
ਜਾਂ ਐਂ ਕਹਿੰਦੇ ਆ ਜਿਹੜਾ ਉਹ ਫਰੰਟ ਵਾਲਾ ਕਹਿੰਦਾ ਕੁੜੀ ਦੇ ਨਾਲ ਲਵਾ ਦਿਓ ਦੋ ਕਰੋੜ ਵਾਲਾ,
ਉਹ ਰੱਜੇ ਨਹੀਂ ਨਾ ਕਹਿ ਸਕਦੇ ਆਪਾਂ ਹੈਂ।
ਜਾਂ ਕੁੜੀ ਨੂੰ ਦਿਖਾ ਲਿਆਉਣਾ ਆਪਾਂ, ਕੁੜੀ ਨੂੰ ਦਿਖਾ ਲਿਆਉਣਾ ਘਰ ਆਪਣਾ।
ਤੂੰ ਐਂ ਕਰ, ਕੇਰਾਂ ਜ਼ਮੀਨ ਜਾਇਦਾਦ ਵੇਖਦੇ ਆ ਕਿ ਨਹੀਂ, ਉਦੋਂ ਬਾਅਦ ਆਪਾਂ ਰਾਏ ਕਰ।
ਹੂੰ।
ਨਾਲੇ ਮੁੰਡਾ ਵੀ ਨਾ ਕਿਉਂ ਯਾਰ, ਮੁੰਡਾ ਭਾਵੇਂ ਲੰਗੜਾ ਹੋਵੇ।
ਚਲੋ ਕੋਈ ਬਾਹਲਾ ਟਾਈਮ ਨਹੀਂ ਗਾ, ਮੈਨੂੰ ਤਾਂ ਇੱਥੇ ਮੁੜਕਾ ਆਈ ਜਾਂਦਾ ਇਹਨਾਂ, ਨਾ ਕੋਈ ਏਸੀ ਉਸੀ ਲੱਗੇ।
ਇਹ ਵੀ ਹੁਣ ਇੱਥੇ ਤਾਂ ਫਿਰ ਇਹਨਾਂ ਕਿੱਥੇ ਭਾਲਦਾ, ਇਹਨਾਂ ਦਾ ਪਾਣੀ ਨਹੀਂ।
ਹੋਰ ਆਪਣੇ ਠੀਕ ਖੜਾ ਸਾਰਾ ਕੁਛ?
ਵਧੀਆ ਵਧੀਆ ਬਾਈ।
ਬਹਿ ਜਾ ਇੱਧਰ ਆ। ਹੋਰ ਹੀ ਨਾ ਸਿਸਟਮ ਯਾਰ, ਇਹਨੂੰ ਮੈਨੂੰ ਤਾਂ ਲੋਟ ਆਇਆ ਨਹੀਂ ਕੋਈ।
ਮੈਨੂੰ ਵੀ ਨਹੀਂ ਸਹੀ ਲੱਗੀ।
ਇਹ ਬਾਪੂ ਜੀ ਕੌਣ ਆ ਮੁੰਡਾ?
ਇਹ ਛਰਾ ਵੱਡਾ ਸ਼ੋਰ ਆ, ਫੌਜ ਚ ਆ ਇਹ।
ਫੌਜ ਚ ਆ?
ਹਾਂ ਹਾਂ।
ਮੈਂ ਫੌਜ ਦੀ ਵੀ ਕੋਈ ਨੌਕਰੀ ਆ, ਛੇ ਛੇ ਮਹੀਨੇ ਬਾਹਰ ਆ। ਹੂੰ ਕੋਈ ਮਾਸਟਰ ਮੂਸਟਰ ਲੱਗਿਆ ਹੁੰਦਾ, ਚੱਲ ਵੱਡਾ ਆਪਾਂ ਫੇਰ ਵੀ ਕੋਈ ਰਿਸਕ ਲੈ ਲੈਂਦੇ ਨਾ।
ਸਹੀ ਆ।
ਆਪਣੇ ਵਾਲੀ ਨਹੀਂ, ਉਹ ਵਾਈਟ ਕਾਲਰ ਜੋਬ ਹੈ ਨਹੀਂ ਇਹਨਾਂ ਕੋਲੇ।
ਮੈਨੂੰ ਤਾਂ ਬਿਲਕੁਲ ਨਹੀਂ ਸਹੀ ਲੱਗੀ।
ਚੱਲ ਕੋਈ ਨਹੀਂ।